ਛੋਟੀ ਉਮਰ 'ਚ ਨਸ਼ੇ ਦੀ ਲਤ ਕਿਉਂ ਬਣ ਰਿਹਾ ਹੈ ਤਬਾਹੀ ਦਾ ਕਾਰਨ? ਨੌਜਵਾਨਾਂ ਦੇ ਨਾਲ-ਨਾਲ ਬੱਚੇ ਵੀ ਕਰ ਰਹੇ ਸਰਿੰਜਾਂ ਦੀ ਵਰਤੋਂ। ਸਕੂਲਾਂ ਤੋਂ ਲੈ ਕੇ ਕਾਲਜਾਂ ਤੱਕ ਪਹੁੰਚ ਰਹੇ ਨੇ ਟੀਕੇ। ਅੱਜ ਦੀ ਨੌਜਵਾਨ ਪੀੜ੍ਹੀ ਹੀ ਨਹੀਂ, ਬੱਚੇ ਵੀ ਨਸ਼ੇ ਦੀ ਇਸ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ। ਜਿਸ ਉਮਰ ਦੇ ਵਿੱਚ ਪੈਨਸਿਲ ਜਾਂ ਫਿਰ ਕਿਤਾਬਾਂ ਫੜਨੀਆਂ ਚਾਹੀਦੀਆਂ ਨੇ, ਅੱਜ ਉਹਨਾਂ ਹੱਥਾਂ ਦੇ ਵਿੱਚ ਸਰਿੰਜ ਫੜਾਈ ਜਾ ਰਹੀ ਹੈ। ਜੇ ਇੱਕ ਸਰਿੰਜ ਉਸ ਉਮਰ ਦੇ ਵਿੱਚ ਫੜੀ ਜਾਂਦੀ ਹੈ ਜਦੋਂ ਕਿਸੇ ਨੂੰ ਹੱਥਾਂ ਦੇ ਵਿੱਚ ਕਿਤਾਬਾਂ ਫੜਨੀਆਂ ਚਾਹੀਦੀਆਂ ਨੇ, ਤਾਂ ਇਹ ਸਿਰਫ ਇੱਕ ਸਮਾਜਿਕ ਚਿੰਤਾ ਨਹੀਂ ਹੈ, ਸਗੋਂ ਇੱਕ ਗੰਭੀਰ ਸਮੱਸਿਆ ਹੈ। ਅੱਜ ਦੇ ਨੌਜਵਾਨਾਂ ਅਤੇ ਨਾਬਾਲਗਾਂ ਦੇ ਵਿੱਚ ਨਸ਼ੇ ਦੀ ਲਤ ਦਾ ਵੱਧਦਾ ਰੁਝਾਨ ਸਮਾਜ ਦੇ ਭਵਿੱਖ ਦੇ ਉੱਤੇ ਇੱਕ ਵੱਡਾ ਸਵਾਲ ਵੀ ਖੜ੍ਹੇ ਕਰਦਾ ਹੈ। ਜਦੋਂ ਸਕੂਲ ਅਤੇ ਕਾਲਜ ਜਾਣ ਵਾਲੇ ਬੱਚੇ ਨਸ਼ਿਆਂ ਦੀ ਲਤ ਦੇ ਵਿੱਚ ਫਸਣ ਲੱਗ ਪੈਂਦੇ ਨੇ, ਤਾਂ ਇੱਕ ਟੀਕਾ ਨਸ਼ੇ ਦਾ ਸਾਧਨ ਬਣ ਜਾਂਦਾ ਹੈ, ਤਾਂ ਸਮਝੋ ਕਿ ਸਥਿਤੀ ਬਹੁਤ ਹੀ ਜ਼ਿਆਦਾ ਚਿੰਤਾਜਨਕ ਹੋ ਚੁੱਕੀ ਹੈ। ਇਹ ਅਪਡੇਟ, ਇਹ ਰਿਪੋਰਟ ਤੁਹਾਡੇ ਲਈ ਬੇਹੱਦ ਖਾਸ ਹੈ, ਖਾਸ ਕਰਕੇ ਮਾਪੇ ਜ਼ਰੂਰ ਦੇਖਣ। ਤਾਂ ਸੂਤਰਾਂ ਦੇ ਹਵਾਲੇ ਤੋਂ ਏਮਜ਼ ਦੇ ਕਮਿਊਨਿਟੀ ਮੈਡੀਸਨ ਵਿਭਾਗ ਦੇ ਦੁਆਰਾ ਕੀਤੇ ਗਏ ਇੱਕ ਤਾਜ਼ਾ ਅਧਿਐਨ ਦੇ ਵਿੱਚ ਇਹ ਸਾਹਮਣੇ ਆਇਆ ਹੈ। ਸਾਹਮਣੇ ਆਏ ਅੰਕੜੇ ਨਾ ਸਿਰਫ ਤੁਹਾਨੂੰ ਡਰਾਉਣਗੇ, ਬਲਕਿ ਸਮਾਜ ਦੇ ਲਈ ਹੈਰਾਨ ਕਰਨ ਵਾਲੇ ਵੀ ਹੁੰਦੇ ਨੇ। ਇਸ ਅਧਿਐਨ ਦੇ ਵਿੱਚ Delhi, ਉੱਤਰ ਪ੍ਰਦੇਸ਼, ਬਿਹਾਰ, ਉੱਤਰਾਖੰਡ ਦੇ ਕੁੱਲ ਮਿਲਾ ਕੇ ਪੰਜ ਹਜ਼ਾਰ ਛੇ ਸੌ ਦੋ ਸਰਿੰਜ ਨਸ਼ੇ ਕਰਨ ਵਾਲਿਆਂ ਨੂੰ ਸ਼ਾਮਿਲ ਕੀਤਾ ਗਿਆ, ਯਾਨੀ ਕਿ ਇੰਨੀ ਜ਼ਿਆਦਾ ਜੋ ਕਿ ਲੋਕ ਸਰਿੰਜ ਦੇ ਰਾਹੀਂ ਨਸ਼ੇ ਕਰਨ ਵਾਲੇ ਇਸ ਦੇ ਵਿੱਚ ਸ਼ਾਮਿਲ ਨੇ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅਜਿਹੇ ਨੌਜਵਾਨ ਨੇ ਜੋ ਜਾਂ ਤਾਂ ਬੇਰੁਜ਼ਗਾਰ ਨੇ, ਜਿਨ੍ਹਾਂ ਨੂੰ ਕੋਈ ਕੰਮ ਧੰਦਾ ਨਹੀਂ ਮਿਲਦਾ ਪਿਆ, ਜਾਂ ਫਿਰ ਤਲਾਕਸ਼ੁਦਾ ਨੇ, ਜਾਂ ਫਿਰ ਸਮਾਜ ਤੋਂ ਕੱਟੇ ਹੋਏ ਨੇ। ਫਿਰ ਏਮਜ਼ ਦੇ ਵੱਲੋਂ ਕੀਤੇ ਗਏ ਇਸ ਸਰਵੇਖਣ ਦੇ ਵਿੱਚ ਇਹ ਵੀ ਪਾਇਆ ਗਿਆ ਹੈਗਾ ਕਿ ਸੱਠ ਪੁਆਇੰਟ ਇੱਕ ਪ੍ਰਤੀਸ਼ਤ ਇੱਕ ਪਰਸੈਂਟ ਉਪਭੋਗਤਾ ਤੀਹ ਸਾਲ ਜਾਂ ਫਿਰ ਇਸ ਤੋਂ ਵੱਧ ਉਮਰ ਦੇ ਸਨ, ਪਰ ਇਹ ਖਤਰਾ ਬਹੁਤ ਛੋਟੀ ਉਮਰ ਦੇ ਵਿੱਚ ਸ਼ੁਰੂ ਹੋ ਗਿਆ ਸੀਗਾ। ਇਹਨਾਂ ਦੇ ਵਿੱਚੋਂ ਜ਼ਿਆਦਾਤਰ ਲੋਕ ਬੇਰੁਜ਼ਗਾਰ, ਤਲਾਕਸ਼ੁਦਾ ਜਾਂ ਫਿਰ ਮਾਨਸਿਕ ਤੌਰ ਦੇ ਉੱਤੇ ਅਸਥਿਰ ਨੇ। ਚੁਰਾਸੀ ਪ੍ਰਤੀਸ਼ਤ ਲੋਕ ਸ਼ਹਿਰੀ ਖੇਤਰਾਂ ਦੇ ਸਨ ਅਤੇ ਜ਼ਿਆਦਾਤਰ ਘੱਟ ਪੜ੍ਹੇ ਲਿਖੇ ਵੀ ਨੇ। ਇਹ ਵੀ ਤੁਹਾਨੂੰ ਦੱਸਣਾ ਬੇਹੱਦ ਜ਼ਰੂਰੀ ਹੈ ਕਿ ਆਖਿਰ ਬਹੁਤ ਸਾਰੇ ਰਾਜਾਂ ਦੇ ਵਿੱਚ ਕਿੰਨੇ ਪ੍ਰਤੀਸ਼ਤ ਦੇ ਐਚ ਆਈ ਵੀ ਦੀ ਲਾਗ ਅਤੇ ਜਿਹੜੀ ਕਿ ਖਤਰੇ ਵੀ ਵੱਧ ਰਹੇ ਨੇ, ਕਿਉਂਕਿ ਸਰਿੰਜਾਂ ਦੇ ਰਾਹੀਂ ਨਸ਼ੇ ਲੈਣ ਦੇ ਕਾਰਨ ਐਚ ਆਈ ਵੀ ਦੀ ਬਿਮਾਰੀ ਜਿਹੜੀ ਕਿ ਤੇਜ਼ੀ ਨਾਲ ਫੈਲ ਰਹੀ ਹੈ। Delhi ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਪੰਦਰਾਂ ਪੁਆਇੰਟ ਅੱਠ ਪ੍ਰਤੀਸ਼ਤ, ਉੱਤਰਾਖੰਡ ਦੇ ਵਿੱਚ ਨੌ ਪੁਆਇੰਟ ਸਤੱਤਰ ਪ੍ਰਤੀਸ਼ਤ ਤੇ ਉੱਤਰ ਪ੍ਰਦੇਸ਼ ਦੇ ਵਿੱਚ ਪੰਜ ਪੁਆਇੰਟ ਚਾਰ ਪ੍ਰਤੀਸ਼ਤ ਤੇ ਬਿਹਾਰ ਦੇ ਵਿੱਚ ਦੋ ਪੁਆਇੰਟ ਅੱਠ ਪ੍ਰਤੀਸ਼ਤ ਜਿਹੜੇ ਕਿ ਮਾਮਲੇ ਕਹਿ ਸਕਦੇ ਹਾਂ ਵੀ ਗਿਣਤੀ ਸਾਹਮਣੇ ਆਈ ਹੈ। ਹੁਣ ਗੱਲ ਕਰਦੇ ਹਾਂ ਵੀ ਆਖਿਰ ਬੱਚੇ ਯਾਨੀ ਕਿ ਨਾਬਾਲਗ ਪੀੜਿਤ ਕਿਉਂ ਬਣ ਰਹੇ ਨੇ, ਉਸ ਦਾ ਕਾਰਨ ਕੀ ਹੋ ਸਕਦਾ ਹੈ ਕਿ ਉਹਨਾਂ ਨੂੰ ਨਸ਼ੇ ਦੇ ਵੱਲ ਜਾਣਾ ਪੈ ਰਿਹਾ। ਤਾਂ ਇਸ ਦੇ ਮੁੱਖ ਕਾਰਨ ਇਹ ਹੋ ਸਕਦੇ ਨੇ, ਜਿਵੇਂ ਕਿ ਕਿਸ਼ੋਰ ਅਵਸਥਾ, ਯਾਨੀ ਕਿ ਬਾਰਾਂ ਸਾਲ ਤੋਂ ਲੈ ਕੇ ਵੀਹ ਸਾਲ ਤੱਕ ਜਿਹੜੀ ਕਿ ਟੀਨੇਜਰ ਹੁੰਦੀ ਹੈ, ਬੱਚਿਆਂ ਦੀ ਪੜ੍ਹਨ ਲਿਖਣ ਦੀ ਤੇ ਆਪਣੀ ਜ਼ਿੰਦਗੀ ਬਣਾਉਣ ਦੇ ਕੁਝ ਸਾਲ ਹੁੰਦੇ ਨੇ, ਉਸ ਨੂੰ ਕਹਿੰਦੇ ਨੇ ਕਿਸ਼ੋਰ ਅਵਸਥਾ। ਤਾਂ ਕਿਸ਼ੋਰ ਅਵਸਥਾ ਜਿਹੜੀ ਕਿ ਦੱਸਦੇ ਕਿ ਕਿਸ਼ੋਰ ਅਕਸਰ ਆਪਣੇ ਦੋਸਤਾਂ ਦੇ ਦਬਾਅ ਹੇਠ ਜਾਂ ਫਿਰ ਨਵੀਆਂ ਚੀਜ਼ਾਂ ਦੀ ਇੱਛਾ ਦੇ ਵਿੱਚ ਨਸ਼ਿਆਂ ਦੇ ਵੱਲ ਜਾਂਦੇ ਨੇ। ਫੇਰ ਆਉਂਦੇ ਆ ਟੁੱਟੇ ਹੋਏ ਪਰਿਵਾਰ।
ਕਈਆਂ ਨੂੰ ਆਪਣੇ ਪਰਿਵਾਰ ਤੋਂ ਪਿਆਰ ਨਹੀਂ ਮਿਲਦਾ ਜਾਂ ਫਿਰ ਪਰਿਵਾਰ ਤੋਂ ਅੱਡ ਕਰ ਦਿੱਤਾ ਜਾਂਦਾ ਹੈ। ਫਿਰ ਘਰੇਲੂ ਹਿੰਸਾ ਜਾਂ ਫਿਰ ਮਾਪਿਆਂ ਦੇ ਵੱਲੋਂ ਧਿਆਨ ਦੀ ਘਾਟ ਇੱਕ ਵੱਡਾ ਕਾਰਨ ਹੋ ਸਕਦਾ ਹੈ। ਤਾਂ ਮਾਪੇ ਜ਼ਰੂਰ ਆਪਣੇ ਬੱਚਿਆਂ ਦੇ ਵੱਲ ਧਿਆਨ ਦੇਣ। ਤਾਂ ਅੱਜ ਦੇ ਸਮੇਂ ਦੇ ਵਿੱਚ ਨਸ਼ੇ ਅਤੇ ਸਰਿੰਜਾਂ ਬਹੁਤ ਆਸਾਨੀ ਦੇ ਨਾਲ ਉਪਲਬਧ ਹੋ ਜਾਂਦੇ ਨੇ। ਤਾਂ ਇਸ ਦਾ ਹੱਲ ਕੀ ਹੋ ਸਕਦਾ ਹੈ? ਸਮਾਜ ਨੂੰ ਜਾਂ ਫਿਰ ਮਾਪਿਆਂ ਨੂੰ ਵੀ ਇਸ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤਾਂ ਇਸ ਦੇ ਮੁੱਖ ਹੱਲ ਲੱਭਣ ਦੇ ਲਈ ਕਦਮ ਹੋ ਸਕਦੇ ਨੇ, ਜਿਵੇਂ ਕਿ ਸਕੂਲਾਂ ਦੇ ਵਿੱਚ ਨਸ਼ਾ ਵਿਰੋਧੀ ਜਾਗਰੂਕਤਾ ਮੁਹਿੰਮ ਚਲਾਉਣੀ ਚਾਹੀਦੀ ਹੈ। ਪਰਿਵਾਰ ਅਤੇ ਭਾਈਚਾਰੇ ਦੀ ਸਰਗਰਮ ਭੂਮਿਕਾ ਬੇਹੱਦ ਜ਼ਿਆਦਾ ਜ਼ਰੂਰੀ ਹੈ। ਜੇਕਰ ਪਰਿਵਾਰ ਤੇ ਸੁਸਾਇਟੀ ਬੱਚਿਆਂ ਦੇ ਨਾਲ ਹੁੰਦੀ ਹੈ, ਨੌਜਵਾਨਾਂ ਦੇ ਨਾਲ ਹੁੰਦੀ ਹੈ, ਜਾਂ ਫਿਰ ਜਿਹੋ ਜਿਹੀ ਸੁਸਾਇਟੀ ਹੁੰਦੀ ਹੈ, ਤਾਂ ਉਹ ਵੀ ਬੇਹੱਦ ਵੱਡੀ ਭੂਮਿਕਾ ਨਿਭਾਉਂਦੀ ਹੈ। ਫਿਰ ਆਉਂਦਾ ਹੈ ਨੌਜਵਾਨਾਂ ਦੇ ਲਈ ਰੁਜ਼ਗਾਰ। ਇਹ ਸਭ ਤੋਂ ਮੇਨ ਪੁਆਇੰਟ ਹੁੰਦਾ ਹੈ ਕਿ ਰੁਜ਼ਗਾਰ ਨਾ ਮਿਲਣ ਦੇ ਚੱਕਰ ਦੇ ਵਿੱਚ ਨੌਜਵਾਨ ਜਾਂ ਫਿਰ ਕੋਈ ਵੀ ਵਿਅਕਤੀ ਕਿਉਂ ਨਾ ਲਾ ਲਓ, ਉਹ ਸਾਰੇ ਨਸ਼ੇ ਦੇ ਵੱਲ ਜ਼ਿਆਦਾ ਜੋ ਕਿ ਚਲੇ ਜਾਂਦੇ ਨੇ। ਤਾਂ ਨੌਜਵਾਨਾਂ ਦੇ ਲਈ ਰੁਜ਼ਗਾਰ ਅਤੇ ਹੁਨਰ ਸਿਖਲਾਈ ਕਰਨਾ ਬੇਹੱਦ ਜ਼ਿਆਦਾ ਜ਼ਰੂਰੀ ਹੈ। ਤਾਂ ਅਜਿਹੀ ਅਪਡੇਟਸ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ।